ਇਹ ਕੋਈ ਸਰਮਾਏਦਾਰਾਂ ਦੀ ਦਿੱਲੀ ਥੋੜ੍ਹਾ ਆ, ਕਿਸਾਨਾਂ ਮਜ਼ਦੂਰਾਂ ਦੇ ਖੂਨ ਨਾਲ ਬਣੀ ਦਿੱਲੀ ਆ। ਅਸੀਂ ਆਪਦੀ ਰਾਜਧਾਨੀ ਜਾ ਰਹੇ ਆ, ਜਿਹੜਾ ਸਾਨੂੰ ਡੱਕੂਗਾ ਉਹਨੂੰ ਮੂੰਹ ਦੀ ਖਾਣੀ ਪਊਗੀ।
ਰਾਸ਼ਨ ਕਿੰਨੇ ਕੁ ਸਮੇਂ ਦਾ ਨਾਲ ਲੈ ਕੇ ਜਾ ਰਹੇ ਹੋ ਹੁਣ ਨਾਲ?
ਛੇਆਂ ਛੇ ਮਹੀਨਿਆਂ ਦਾ, ਛੇਆਂ ਛੇ ਕੱਲ੍ਹ ਤੱਕ ਨੂੰ ਇਹ ਹੋਰ ਗਿਣਤੀ ਵੱਧ ਜਾਣੀ ਆ।
ਛੇ ਛੇ ਮਹੀਨੇ ਦਾ
ਜਿਵੇਂ ਹੀ ਅਸੀਂ ਬਾਰਡਰਾਂ ਦੇ ਨੇੜੇ ਪਹੁੰਚਾਂਗੇ ਤੇ ਪਿੰਡਾਂ ਦੇ ਵਿੱਚੋਂ ਧੜਾ ਧੜ, ਜਿਵੇਂ ਪਹਿਲਾਂ ਆਪ ਮੁਹਾਰੀ ਜਨਤਾ ਸੀ, ਉਵੇਂ ਤਰ੍ਹਾਂ ਉੱਠ ਕੇ ਆਊਗੀ ਤੇ ਜਿੱਤਾਂਗੇ।
ਸੀਮਿੰਟ ਦੇ ਲੈਂਟਰ ਤੱਕ ਪਾਤੇ ਸੜਕ ਤੇ, ਕਿਸ ਤਰ੍ਹਾਂ ਦਾ ਫਿਰ ਲੰਘ ਹੋ ਜਾਊਗਾ ਉੱਥੋਂ?
ਬਿਲਕੁਲ ਲੰਘ ਹੋਊਗਾ, ਕੋਈ ਰੌਲਾ ਨਹੀਂ। ਜਿੰਨੀ ਵੱਡੀ ਗਿਣਤੀ ਆ, ਜਿੰਨੇ ਲੋਕ, ਰੂੜੀ ਰੂੜੀ ਆਉਣੀ, ਸਾਰਿਆਂ ਨੂੰ ਚੱਕ ਕੇ ਪਰੇ ਕਰ ਦਿਆਂਗੇ। ਮੰਗਾਂ ਸਾਡੀਆਂ ਜਾਇਜ਼ ਆ, ਐਮ ਐਸ ਪੀ ਦੀ ਲੋੜ ਆ। ਸੱਤਰ ਸਾਲ ਹੋ ਗਏ ਅਸੀਂ ਕੁੱਟ ਖਾਈ ਜਾਂਦੇ ਆ, ਅਸੀਂ ਗਰੀਬ ਹੋ ਰਹੇ ਆ ਲਗਾਤਾਰ, ਸਰਮਾਏਦਾਰ ਹੋਰ ਤਕੜੇ ਹੋ ਰਹੇ ਆ, ਕੰਮ ਅਸੀਂ ਕਰਦੇ ਆ। ਚਾਰ ਪੀੜ੍ਹੀਆਂ ਸਾਡੀਆਂ ਟਿੱਬੇ ਕਰਾਉਂਦਿਆਂ ਦੀਆਂ ਮਰ ਗਈਆਂ, ਕਰਜ਼ਾ ਸਾਡੇ ਸਿਰ ਫੇਰ ਆ।
ਮਤਲਬ ਜਿਵੇਂ ਪਹਿਲਾਂ ਬੈਰੀਕੇਡ ਤੋੜੇ ਗਏ ਸੀ ਉਸ ਤਰ੍ਹਾਂ ਹੀ ਤੋੜੇ ਜਾਣਗੇ ਫਿਰ ਇਸ ਵਾਰ ਵੀ?
ਨਹੀਂ, ਅਸੀਂ ਤਾਂ ਨਹੀਂ ਕਹਿੰਦੇ ਕਿ ਵੀ ਅਸੀਂ ਤੋੜਾਂਗੇ। ਹੁਣ ਜੇ ਉਹ ਸਾਨੂੰ ਰੋਕਣਗੇ ਤੇ ਸਾਡੇ ਕੋਲ ਰਾਹ ਹੀ ਨਹੀਂ ਬਚਣਾ ਕੋਈ। ਅਸੀਂ ਲੰਘਣਾ ਤਾਂ ਹੈਗਾ ਨਾ, ਜੇ ਉਹ ਬੰਦ ਕਰ ਲਿਆ ਫਿਰ ਸਾਡੇ ਕੋਲ ਮਜਬੂਰੀ ਬਣ ਜਾਊਗੀ ਤੇ ਫਿਰ ਟੁੱਟਣਗੇ, ਹੋਰ ਕੋਈ ਹੱਲ ਨਹੀਂ ਹੈਗਾ। ਪਹਿਲਾਂ ਆਏ ਸੀ ਅਸੀਂ, ਮੁਲਤਵੀ ਕਰਕੇ ਆਏ ਸੀ ਮੋਰਚਾ, ਮੰਗਾਂ ਆਪਣੀਆਂ ਰਹਿ ਗਈਆਂ ਸੀਗੀਆਂ। ਉਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਤੇ ਕੁਝ ਨਵੀਆਂ ਮੰਗਾਂ ਵਿੱਚ ਐਡ ਕੀਤੀਆਂ ਆਪਾਂ, ਜਿਵੇਂ ਸੰਪੂਰਨ ਕਰਜ਼ਾ ਮੁਕਤੀ ਵਾਲੀ ਮੰਗ ਆ, ਨਰੇਗਾ ਵਾਲੀ ਮੰਗ ਆ, ਮਜ਼ਦੂਰਾਂ ਦੀਆਂ ਮੰਗਾਂ ਨਾਲ ਲੈ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਦੀਪਕ ਚਾਨਣਾ। ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਦਿੱਲੀ ਕੂਚ ਦੇ ਲਈ ਸੱਦਾ ਦਿੱਤਾ ਗਿਆ ਸੀਗਾ, ਤਾਂ ਕੱਲ ਪਰਸੋਂ ਤੋਂ ਹੀ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਦਿੱਲੀ ਦੇ ਵਿੱਚ ਜੇ ਗੱਲ ਕਰੀਏ, ਹਰਿਆਣੇ ਦੇ shambhu border ਦੇ ਉੱਤੇ ਜਿਹੜੀ ਬੈਰੀਕੇਡਿੰਗ ਹੈ, ਪੁਲਿਸ ਪ੍ਰਸ਼ਾਸਨ ਸਖਤ ਹੋ ਚੁੱਕਿਆ ਸੀ। ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਕਿਸਾਨਾਂ ਨੂੰ ਦਿੱਲੀ ਵੱਲ ਕੂਚ ਨਹੀਂ ਕਰਨ ਦਿੱਤੀ ਜਾਊਗੀ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅਸੀਂ ਅੱਜ ਜਗਰਾਉਂ ਦੇ ਨੇੜੇ ਲੁਧਿਆਣਾ ਮਾਰਗ ਤੇ ਮੌਜੂਦ ਹਾਂ, ਜਿੱਥੇ ਕਿਸਾਨਾਂ ਵੱਲੋਂ ਟੋਲ ਪਲਾਜ਼ੇ ਦੇ ਉੱਤੇ ਬੈਠੇ ਹੋਏ ਨੇ, ਪ੍ਰਸ਼ਾਦਾ ਛਕਿਆ ਜਾ ਰਿਹਾ ਹੈ ਇੱਕ ਵੱਡੇ ਕਾਫਲੇ ਦੇ ਨਾਲ। ਦੇਖ ਸਕਦੇ ਹੋ ਤੁਸੀਂ ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ, ਕਿਸਾਨ ਯੂਨੀਅਨ ਦੇ ਜਿਹੜੇ ਸੂਬਾ ਪ੍ਰਧਾਨ ਨੇ ਬਲਦੇਵ ਸਿੰਘ ਜੀਰਾ, ਉਹ ਵੀ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ, ਦਿੱਲੀ ਦੇ ਲਈ ਚਾਲੇ ਪਾਏ ਹੋਏ ਨੇ, ਇੱਕ ਵੱਡਾ ਕਾਫਲਾ ਲੈ ਕੇ ਦਿੱਲੀ ਦੇ ਲਈ ਰਵਾਨਾ ਹੋ ਰਿਹਾ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪ੍ਰਸ਼ਾਦੇ ਬਣਾਏ ਜਾ ਰਹੇ ਨੇ, ਚਾਹ ਬਣਾਈ ਜਾ ਰਹੀ ਹੈ ਤਾਂ ਕਿ ਉੱਥੇ ਕੋਈ ਦਿੱਕਤ ਨਾ ਆਈ ਜਾਵੇ। ਤਾਂ ਰਸਤੇ ਦੇ ਵਿੱਚ ਰੈਸਟ ਕਰਨ ਦੇ ਲਈ, ਆਰਾਮ ਕਰਨ ਦੇ ਲਈ ਰੁਕੇ ਹੋਏ ਨੇ। ਇੱਕ ਵੱਡਾ ਕਾਫਲਾ, ਟਰਾਲੀਆਂ ਜਿੱਧਰਲੀ ਸਾਈਡ ਵੀ ਤੁਸੀਂ ਦੇਖੋਗੇ ਤਾਂ ਤੁਹਾਨੂੰ ਸੜਕ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਹੀ ਨਜ਼ਰ ਆ ਰਹੀਆਂ ਹੋਣਗੀਆਂ। ਇੱਕ ਵੱਡੇ ਕਾਫਲੇ ਦੇ ਨਾਲ ਜਾ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਾਈ ਉਹਨਾਂ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਦਿੱਲੀ ਦੇ ਲਈ ਦੁਬਾਰਾ ਤੋਂ ਚਾਲੇ ਪਾਉਣ ਜਾ ਰਹੇ ਹੋ, ਦੂਜਾ ਦੂਜੀ ਵਾਰ ਹੋਣ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਜਦੋਂ ਪਹਿਲਾਂ ਆਏ ਸੀ, ਅਸੀਂ ਮੁਲਤਵੀ ਕਰਕੇ ਆਏ ਸੀ ਮੋਰਚਾ, ਮੰਗਾਂ ਆਪਣੀਆਂ ਰਹਿ ਗਈਆਂ ਸੀਗੀਆਂ। ਉਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਤੇ ਕੁਝ ਨਵੀਆਂ ਮੰਗਾਂ ਵਿੱਚ ਐਡ ਕੀਤੀਆਂ ਆਪਾਂ, ਜਿਵੇਂ ਸੰਪੂਰਨ ਕਰਜ਼ਾ ਮੁਕਤੀ ਵਾਲੀ ਮੰਗ ਆ, ਨਰੇਗਾ ਵਾਲੀ ਮੰਗ ਆ, ਮਜ਼ਦੂਰਾਂ ਦੀਆਂ ਮੰਗਾਂ ਨਾਲ ਲੈ ਕੇ।
ਬਿਲਕੁਲ ਉਸੇ ਤਰ੍ਹਾਂ ਹੀ ਦੇਖ ਰਹੇ ਹਾਂ ਜਿਸ ਤਰ੍ਹਾਂ ਪਹਿਲਾਂ ਸੀ, ਉਸੇ ਤਰ੍ਹਾਂ ਹੀ ਮਾਹੌਲ ਆ। ਆ ਤੁਸੀਂ ਦੇਖਿਆ ਜੇ ਅੱਜ ਕਾਫਲੇ ਤੁਰੇ ਆ, ਕੱਲ੍ਹ ਤੱਕ ਨੂੰ ਇਹ ਹੋਰ ਗਿਣਤੀ ਵੱਧ ਜਾਣੀ ਆ। ਜਿਵੇਂ ਹੀ ਅਸੀਂ ਬਾਰਡਰਾਂ ਦੇ ਨੇੜੇ ਪਹੁੰਚਾਂਗੇ ਤੇ ਪਿੰਡਾਂ ਦੇ ਵਿੱਚੋਂ ਧੜਾ ਧੜ, ਜਿਵੇਂ ਪਹਿਲਾਂ ਆਪ ਮੁਹਾਰੀ ਜਨਤਾ ਸੀ, ਉਵੇਂ ਤਰ੍ਹਾਂ ਉੱਠ ਕੇ ਆਊਗੀ ਤੇ ਜਿੱਤਾਂਗੇ ਆਪਾਂ।
ਬਾਈ ਜੀ, ਉੱਥੇ ਸ਼ੰਭੂ ਬਾਰਡਰ ਤੇ ਤਾਂ ਮਾਹੌਲ ਅਜਿਹਾ ਹੋਇਆ ਪਿਆ ਕਿ ਸੜਕ ਦੇ ਉੱਤੇ ਕਹਿ ਸਕਦੇ ਹਾਂ ਕਿ ਰੋਡ ਬੰਦ ਕਰਕੇ ਉਹਨਾਂ ਨੇ ਪੱਕੀਆਂ ਜਿਵੇਂ ਆਪਾਂ ਲਾ ਦਿੰਨੇ ਆ ਕਿ ਸੀਮਿੰਟ ਦੇ ਲੈਂਟਰ ਤੱਕ ਪਾਤੇ ਸੜਕ ਤੇ, ਕਿਸ ਤਰ੍ਹਾਂ ਦਾ ਫਿਰ ਲੰਘ ਹੋ ਜਾਊਗਾ ਉੱਥੋਂ?
ਬਿਲਕੁਲ ਲੰਘ ਹੋਊਗਾ, ਕੋਈ ਰੌਲਾ ਨਹੀਂ। ਜਿੰਨੀ ਵੱਡੀ ਗਿਣਤੀ ਆ, ਜਿੰਨੇ ਲੋਕ, ਰੋੜੀ ਰੋੜੀ ਆਉਣੀ, ਸਾਰਿਆਂ ਨੂੰ ਚੱਕ ਕੇ ਪਰੇ ਕਰ ਦਿਆਂਗੇ, ਕੋਈ ਰੌਲਾ ਨਹੀਂ।
ਮਤਲਬ ਜਿਵੇਂ ਪਹਿਲਾਂ ਬੈਰੀਕੇਡ ਤੋੜੇ ਗਏ ਸੀ ਉਸ ਤਰ੍ਹਾਂ ਹੀ ਤੋੜੇ ਜਾਣਗੇ ਫਿਰ ਇਸ ਵਾਰ ਵੀ?
ਨਹੀਂ, ਅਸੀਂ ਤਾਂ ਨਹੀਂ ਕਹਿੰਦੇ ਕਿ ਵੀ ਅਸੀਂ ਤੋੜਾਂਗੇ। ਹੁਣ ਜੇ ਉਹ ਸਾਨੂੰ ਰੋਕਣਗੇ ਤੇ ਸਾਡੇ ਕੋਲ ਰਾਹ ਹੀ ਨਹੀਂ ਬਚਣਾ ਕੋਈ। ਅਸੀਂ ਲੰਘਣਾ ਤਾਂ ਹੈਗਾ ਨਾ, ਜੇ ਉਹ ਬੰਦ ਕਰ ਲਿਆ ਫਿਰ ਸਾਡੇ ਕੋਲ ਮਜਬੂਰੀ ਬਣ ਜਾਊਗੀ ਤੇ ਫਿਰ ਟੁੱਟਣਗੇ, ਹੋਰ ਕੋਈ ਹੱਲ ਨਹੀਂ ਹੈਗਾ।
ਪਰ ਮੋਦੀ ਸਰਕਾਰ ਕਹਿੰਦੀ ਅਸੀਂ ਤਾਂ ਲੰਘਣ ਹੀ ਨਹੀਂ ਦੇਣੇ ਹੈਗੇ ਐਤਕੀ, ਹਰਿਆਣਾ ਹੀ ਨਹੀਂ ਟੱਪਣ ਦੇਣਾ ਹੈਗਾ, ਹਰਿਆਣਾ ਪਾਰ ਨਹੀਂ ਕਰਨ ਦੇਣਾ।
ਉਹ ਪਿਛਲੀ ਵਾਰੀ ਵੀ ਆਪਾਂ ਨੂੰ ਕਹਿੰਦੇ ਸੀਗੇ। ਦੇਖੋ, ਲੋਕ ਜਦੋਂ ਲੋਕਾਂ ਦਾ ਸਮੁੰਦਰ ਆ, ਸਭ ਕੁਝ ਰੋੜ ਕੇ ਲੈ ਜਾਂਦਾ ਵਾ। ਅਸੀਂ ਨਹੀਂ ਚਾਹੁੰਦੇ ਸੀਗੇ ਵੀ ਕਿਸੇ ਤਰ੍ਹਾਂ ਦਾ ਵੀ ਮਾਹੌਲ ਖਰਾਬ ਹੋਵੇ। ਸਾਨੂੰ ਪਤਾ ਵਾ ਜਿਹੜੇ ਗਾਂਹ ਪੁਲਿਸ ਵਾਲੇ ਮੁੰਡੇ ਉਹ ਵੀ ਸਾਡੇ ਹੀ ਆ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਉਹ ਵੀ, ਪਰ ਸਾਡੇ ਨਾਲ ਜਦੋਂ ਉਹ ਵਿਰੋਧੀ ਵਾਲੇ ਪਾਲੇ ਬੰਨੋਂ ਖੜ ਕੇ ਇੱਕ ਕੰਧ ਬਣ ਕੇ ਖੜ ਜਾਂਦੇ ਆ, ਸਾਡੇ ਕੋਲ ਹੋਰ ਹੱਲ ਨਹੀਂ ਕੋਈ, ਕਿਉਂਕਿ ਮੰਗਾਂ ਜਾਂ ਤਾਂ ਸਾਨੂੰ ਕਹਿਣ ਤੁਹਾਡੀਆਂ ਮੰਗਾਂ ਜਾਇਜ਼ ਨਹੀਂ, ਮੰਗਾਂ ਸਾਡੀਆਂ ਜਾਇਜ਼ ਆ, ਐਮਐਸਪੀ ਦੀ ਲੋੜ ਆ। ਸੱਤਰ ਸਾਲ ਹੋ ਗਏ ਅਸੀਂ ਕੁੱਟ ਖਾਈ ਜਾਂਦੇ ਆ, ਅਸੀਂ ਗਰੀਬ ਹੋ ਰਹੇ ਆ ਲਗਾਤਾਰ, ਸਰਮਾਏਦਾਰ ਹੋਰ ਤਕੜੇ ਹੋ ਰਹੇ ਆ, ਕੰਮ ਅਸੀਂ ਕਰਦੇ ਆ, ਚਾਰ ਪੀੜ੍ਹੀਆਂ ਸਾਡੀਆਂ ਟਿੱਬੇ ਕਰਾਉਂਦਿਆਂ ਦੀਆਂ ਮਰ ਗਈਆਂ, ਕਰਜ਼ਾ ਸਾਡੇ ਸਿਰ ਫੇਰ ਆ, ਫਿਰ ਕਿੰਨਾ ਚਿਰ ਬਰਦਾਸ਼ਤ ਕਰੀਏ? ਅਕਸਰ ਹਰੇਕ ਕੋਈ ਵੀ ਤਬਕਾ ਵਾ, ਉਹਦੀ ਬਰਦਾਸ਼ਤ ਕਰਨ ਦੀ ਇੱਕ ਸੀਮਾ ਹੁੰਦੀ ਆ। ਸਾਡੀ ਸੀਮਾ ਟੁੱਟ ਗਈ ਆ, ਹੁਣ ਸਾਡੇ ਕੋਲੇ ਹੱਲ ਨਹੀਂਗਾ। ਸੋ ਦਿੱਲੀ ਨਾਲੇ ਸਾਡੀ ਰਾਜਧਾਨੀ ਆ, ਇਹ ਦਿੱਲੀ ਦੇ ਕੀ ਲੱਗਦੇ ਆ? ਇਹ ਕੋਈ ਸਰਮਾਏਦਾਰਾਂ ਦੀ ਦਿੱਲੀ ਥੋੜ੍ਹਾ ਆ, ਕਿਸਾਨਾਂ ਮਜ਼ਦੂਰਾਂ ਦੇ ਖੂਨ ਨਾਲ ਬਣੀ ਦਿੱਲੀ ਆ। ਅਸੀਂ ਆਪਦੀ ਰਾਜਧਾਨੀ ਜਾ ਰਹੇ ਆ, ਜਿਹੜਾ ਸਾਨੂੰ ਡੱਕੂਗਾ ਉਹਨੂੰ ਮੂੰਹ ਦੀ ਖਾਣੀ ਪਊਗੀ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਕਿੰਨਾ ਕੁ ਜੱਥਾ ਲੈ ਕੇ ਅੱਜ ਤੁਸੀਂ ਰਵਾਨਾ ਹੋ ਰਹੇ ਹੋ?
ਸੈਂਕੜੇ ਟਰਾਲੀਆਂ, ਅਸੀਂ ਇੱਥੇ ਤਾਂ ਹੀ ਰੁਕੇ ਹੋਏ ਆ, ਸਾਡੀਆਂ ਟਰਾਲੀਆਂ ਕੁਝ ਬਹੁਤ ਪਿੱਛੇ ਵੀ ਹਜੇ ਆ ਰਹੀਆਂ ਵਾ। ਕੋਸ਼ਿਸ਼ ਕਰਦੇ ਵੀ ਜਿੰਨੇ ਕੁ ਇਕੱਠੇ ਹੋ ਸਕਦੇ ਉਨੇ ਕੁ ਤਾਂ ਇਕੱਠੇ ਕਰਕੇ ਬਾਕੀ ਤੁਰੇ ਆਉਣਗੇ ਆਪੇ।
ਇਕੱਠੇ ਇਕੱਠੇ ਹੋ ਕੇ ਕਾਫਲਾ ਜਾਂਦਾ ਜਾਊਗਾ ਅੱਗੇ।
ਹਾਂਜੀ ਹਾਂਜੀ, ਇਕੱਠੇ ਹੋ ਕੇ ਜਿੰਨੇ ਕੁ ਇਕੱਠੇ ਹੋ ਗਏ ਉਹ ਤੁਰਦੇ ਆ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ, ਬਾਕੀ ਜਿਹੜੇ ਹੋਰ ਮਗਰ ਹੋਣਗੇ ਆਪੇ ਤੁਰੇ ਆਉਣਗੇ।
ਫਿਰ ਰਾਸ਼ਨ ਕਿੰਨੇ ਕੁ ਸਮੇਂ ਦਾ ਨਾਲ ਲੈ ਕੇ ਜਾ ਰਹੇ ਹੋ ਹੁਣ ਨਾਲ?
ਛੇਆਂ ਛੇ ਮਹੀਨਿਆਂ ਦਾ।
ਛੇ ਛੇ ਮਹੀਨੇ ਦਾ ਨਾਲ ਹੀ ਟਰਾਲੀਆਂ?
ਛੇਆਂ ਛੇ ਮਹੀਨੇ ਬਿਲਕੁਲ, ਸਾਰੀਆਂ ਟਰਾਲੀਆਂ ਚੈੱਕ ਕਰ ਲਓ, ਰਾਸ਼ਨ ਨਾਲ ਭਰੀਆਂ ਹੋਈਆਂ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਇੱਕ ਵੱਡੇ ਕਾਫਲੇ ਦੇ ਨਾਲ ਰਵਾਨਾ ਹੋ ਚੁੱਕੇ ਨੇ ਦਿੱਲੀ ਦੇ ਲਈ। ਉਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰਾਂ ਸਾਨੂੰ ਰੋਕਣਗੀਆਂ, ਪਰ ਅਸੀਂ ਪਿਛਲੀ ਵਾਰ ਵੀ ਜਿਹੜੀਆਂ ਨੇ ਬੈਰੀਕੇਡ ਤੋੜ ਕੇ ਲੰਘੇ ਸੀ, ਜੇ ਨਹੀਂ ਮੰਨਣਗੇ ਤਾਂ ਇਸ ਵਾਰ ਵੀ ਉਹੀ ਹਾਲ ਕੀਤਾ ਜਾਊਗਾ। ਪਰ ਅਸੀਂ, ਸਾਡੀ ਰਾਜਧਾਨੀ ਹੈ ਦਿੱਲੀ, ਅਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ ਹੈ। ਤਾਂ ਰਾਸ਼ਨ ਹੈ ਜਿਹੜਾ ਟਰਾਲੀਆਂ ਦੇ ਵਿੱਚ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਕਿਸਾਨਾਂ ਨੇ ਦਿੱਲੀ ਦੇ ਲਈ ਜਿਹੜੇ ਚਾਲੇ ਨੇ ਉਹ ਪਾ ਦਿੱਤੇ ਹੋਏ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi. Cameraman Gurpreet ਦੇ ਨਾਲ ਦੀਪਕ ਚੰਨਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।